24 10 2025 ਨੂੰ ਸਵੇਰ ਦੇ 2:30 ਵਜੇ ਇੱਕ 112 ਤੇ ਕਾਲ ਆਈ ਸੀ ਦਵਿੰਦਰ ਸਿੰਘ son of ਕਾਂਤੀ ਸਿੰਘ ਬੇਬਲੋਂ ਕਿ ਸਾਡੇ ਕੋਲੋਂ ਚਾਰ ਬੰਦੇ ਆ ਕੇ ਪਿਸਤਲ ਦਿਖਾ ਕੇ ਤੇ ਸਿਰ ਤੇ ਰੌਡ ਮਾਰ ਕੇ ਪੈਸੇ ਖੋ ਕੇ ਲੈ ਕੇ ਗਏ ਆ 112 ਨੇ ਨਾਲ ਦੇ ਨਾਲ ਹੀ ਆਪਣਾ ACP ਪੀਸ ਗਗਨਦੀਪ ਜੀ ਤੇ ਐਸਐਚਓ ਮਕਬੂਲਪੁਰਾ ਜਸਜੀਤ ਸਿੰਘ ਜੀ ਨੂੰ ਫੋਨ ਕੀਤਾ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਜਦੋਂ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਤੇ ਜਿਹੜੇ ਚਾਰ ਦਵਿੰਦਰ ਸਿੰਘ ਜਿਹੜਾ ਕੰਪਲੇਨੈਂਟ ਹੈ ਉਹ ਨਾਲ ਉਹਦੇ ਤਿੰਨ ਹੋਰ ਸਾਥੀ ਸੀਗੇ ਸਵਿਫਟ ਕਾਰ ਦੇ ਵਿੱਚ ਉਹਨਾਂ ਨੇ ਪੂਰਾ ਇਨਸੀਡੈਂਟ ਰਿਪੋਰਟ ਨਰੇਟ ਕੀਤਾ ਤੇ ਇਹਨਾਂ ਨੇ ਸੀਪੀ ਸਾਹਿਬ ਦੀ ਨੋਲੇਜ ਵਿੱਚ ਲਿਆਏ ਤੇ ਮਾਨਯੋਗ ਕਮਿਸ਼ਨਰ ਪੁਲਿਸ ਅਮਰਸਰ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਤੇ ਨਾਲ ਦੇ ਨਾਲ ਹੀ ਟੀਮਸ ਬਣਾਈਆਂ ਤੇ ਬੰਦੇ ਬੰਦੇ ਨਹੀਂ ਹੰਡ ਤੇ ਟੀਮਸ ਗਈਆਂ ਤੇ 24 ਘੰਟੇ ਦੇ ਵਿੱਚ ਵਿੱਚ ਹੀ ਕਮਿਸ਼ਨਰੇਟ ਪੁਲਿਸ ਅਮਰਸਰ ਮੁਕਬੂਲਪੁਰਾ ਪੁਲਿਸ ਸਟੇਸ਼ਨ ਨੂੰ ਕਾਮਯਾਬੀ ਮਿਲੀ ਤੇ ਚਾਰ ਬੰਦੇ ਆਪਣਾ ਗ੍ਰਿਫਟਾਰ ਕੀਤੇ ਬਿਕਰਮਜੀਤ ਸਿੰਘ ਅਲਾਈਸ ਬੱਕਾ ਸੁਨੀਲ ਸਿੰਘ ਅਲਾਈਸ ਸ਼ੀਲੂ ਪਰ ਪਰਮ ਸਿੰਘ ਅਲਾਈਸ ਪੰਨੀ ਸਤਨਾਮ ਸਿੰਘ ਅਲਾਈਸ ਹੈਪੀ ਜਿਹੜਾ ਬਿਕਰਮਜੀਤ ਸਿੰਘ ਹੈ ਤੇ ਸੁਨੀਲ ਸਿੰਘ ਹੈ ਇਹ ਹੈਗੇ ਆ ਅਮਰਸਰ ਰੂਰਲ ਦੇ ਗ੍ਰੈਂਡਵੈਲੇ ਚਾਟੀ ਇਵੈਂਟ ਪੁਲਿਸ ਸਟੇਸ਼ਨ ਦੇ ਏਰੀਆ ਦੇ ਰਹਿਣ ਵਾਲੇ ਪਰਮ ਸਿੰਘ ਤੇ ਸਤਨਾਮ ਸਿੰਘ ਹੈਗੇ ਆ ਬੀ ਡਿਵੀਜ਼ਨ ਤੇ ਸੁਲਤਾਨਵਿੰਡ ਦੇ ਰਹਿਣ ਵਾਲੇ ਦੀ ਇਹਨਾਂ ਦੀ ਉਮਰ 28 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਜਿਹੜਾ ਬਿਕਰਮਜੀਤ ਸਿੰਘ ਹੈ ਇਦੇ ਤੇ ਇੱਕ ਅਖਾਇਰ ਹੈਗੀ ਆ ਜੀ ਸਾਲ 2024 ਦੀ ਤੇ ਜਿਹੜਾ ਸੁਨੀਲ ਸਿੰਘ ਹੈ ਉੱਤੇ 6 ਗ੍ਰਾਮ ਹਿਰਮਨ ਦੀ ਐਫਆਈਆਰ ਹੈ ਪਹਿਲਾਂ ਪਰਮ ਸਿੰਘ ਤੇ 4 ਐਫਆਈਆਰਸ ਨੇ ਜੀ ਤੇ ਸਤਨਾਮ ਸਿੰਘ ਤੇ ਫਿਲਹਾਲ ਕੋਈ ਪਹਿਲੀ ਹੁਣ ਐਫਆਈਆਰ ਹੋਈ ਹੈ ਜੀ ਉੱਤੇ ਇਸ ਤੋਂ ਪਹਿਲਾਂ ਕੋਈ ਐਫਆਈਆਰ ਨਹੀਂ ਸੀ ਇਹਨਾਂ ਨੇ ਪੈਸਿਆਂ ਦੀ ਖੋਹ ਕੀਤੀ ਜਿਹੜਾ ਸਾਨੂੰ ਨੋਟ ਆਇਆ 35000 ਰੁਪਏ ਦੀ ਨਾਲ ਇਹਨਾਂ ਨੇ ਮੋਬਾਈਲ ਫੋਨ ਵੀ ਲੈ ਕੇ ਗਏ ਤੇ ਅਸੀਂ ਇੱਕ ਬਰੀਜ਼ਾਕਾਰ ਜਿਹਦੇ ਚ ਦੋਸ਼ੀ ਆਏ ਸਕੇ ਉਹ ਅਸੀਂ ਰਿਕਵਰ ਕਰ ਲਈ ਹੈ ਇੱਕ ਪਿਸਤਲ ਵੀ ਰਿਕਵਰ ਕਰ ਲਈ ਹੈ ਜਿਹੜੀ ਇਹਨਾਂ ਨੇ ਸਿਰ ਤੇ ਰੱਖੀ ਸੀ ਪੈਸੇ ਖੋਣ ਵੇਲੇ ਤੇ ਜਿਹੜਾ ਮੋਬਾਈਲ ਫੋਨ ਹੈ ਰੈਡਮਿੰਗ ਦਾ ਉਹ ਵੀ ਅਸੀਂ ਰਿਕਵਰ ਕਰ ਲਿਆ ਉਹਦੇ ਨਾਲ ਨਾਲ ਰੋਡ ਵੀ ਅਸੀਂ ਰਿਕਵਰ ਕਰ ਲਈ ਹੈ ਤੇ 35000 ਵਿੱਚੋਂ ਜਿਹੜਾ ਕੈਸ਼ ਹੈ ਅਸੀਂ 12000 ਰੁਪਏ ਰਿਕਵਰ ਕਰ ਲਿਆ ਇਹਨਾਂ ਤੋਂ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਸੀਂ ਰਿਮਾਂਡ ਲਿੱਤਾ ਹੈ ਤੇ 에러 ਅਸੀਂ ਪੁੱਛਗੇ ਚ ਕਰ ਰਹੇ ਆ ਤੇ ਜਿਵੇਂ ਕੋਈ ਕੁਝ ਸਾਹਮਣੇ ਆਊਗਾ ਅਸੀਂ ਤੁਰ ਤੱਕ ਪਹੁੰਚਾਉਂਗਾ